ਕੈਮਰੇ ਤੇ ਸਟਰੀਟ ਲਾਈਟਾਂ ਦਾ ਪ੍ਰਬੰਧ ਕਰੋ। ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰੋ। ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰੋ।
ਅੱਜ ਸਰਦੂਲਗੜ੍ਹ ਸ਼ਹਿਰ ਨਿਵਾਸੀਆਂ ਨੇ ਇਕੱਠੇ ਹੋ ਕੇ ਨਗਰ ਪੰਚਾਇਤ ਦਫ਼ਤਰ ਦੇ ਮੂਹਰੇ ਸੰਕੇਤਕ ਧਰਨਾ ਲਗਾਇਆ। ਇਹ ਧਰਨਾ ਉਹਨਾਂ ਆਪਣੇ ਰੁਕੇ ਹੋਏ ਕੰਮ ਕਰਵਾਉਣ ਅਤੇ ਹੋਰ ਮੰਗਾਂ ਨੂੰ ਲੈ ਕੇ ਲਗਾਇਆ। ਇਸ ਮੌਕੇ ਤੇ ਧਰਨੇ ਨੂੰ ਸੰਬੋਧਨ ਕਰਦੇ ਹੋਏ ਸ਼ਹਿਰੀ ਆਗੂਆਂ ਨੇ ਕੀ ਕਿਹਾ, ਜਾਣਨ ਲਈ ਦੇਖੋ ਸਾਡੀ ਇਹ ਰਿਪੋਰਟ।
ਸਾਡੇ 15 ਵਾਰਡ ਹੈ ਤੇ ਆਉਣ ਵਾਲੇ ਦਿਨਾਂ 'ਚ ਸਾਡੇ ਐਮਸੀ ਦੇ ਇਲੈਕਸ਼ਨ ਲੜਨੇ ਹੈ ਤੇ ਜਿਹੜੇ ਵੀ ਪਾਰਟੀਆਂ ਤੋਂ ਇਲੈਕਸ਼ਨ ਲੜਨਾ ਚਾਹੁੰਦੇ ਹੈ, ਮੈਨੂੰ ਹੈਰਾਨਗੀ ਹੈ ਵੀ ਉਹਨਾਂ 'ਚੋਂ ਕੋਈ ਵੀ ਬੰਦਾ ਲੋਕ ਮੁੱਦਿਆਂ ਦੀ ਗੱਲ ਦੇ ਉੱਤੇ ਇਸ ਧਰਨੇ ਦੇ ਵਿੱਚ ਆ ਕੇ ਨਹੀਂ ਬੈਠਾ ਤੇ ਵੋਟਾਂ ਤੋਂ ਬਾਅਦ ਅਸੀਂ ਉਹਨਾਂ ਤੋਂ ਕੀ ਉਮੀਦ ਕਰਦੇ ਹਾਂ ਵੀ ਉਹ ਲੋਕਾਂ ਦੇ ਮਸਲੇ ਹੱਲ ਕਰਨਗੇ।
ਇਹ ਸੰਘਰਸ਼ ਦਾ ਇਹ ਪਹਿਲਾ ਸਟੈਪ ਹੈ। ਅਗਲਾ ਸਟੈਪ ਇਹ ਹੋ ਸਕਦਾ ਵੀ ਅਸੀਂ ਇੱਥੇ ਪੱਕਾ ਮੋਰਚਾ ਲਾ ਦਈਏ। ਇਹ ਵੀ ਹੋ ਸਕਦਾ ਵੀ ਅਸੀਂ ਇਹਦੇ ਗੇਟ ਨੂੰ ਜਿੰਦਾ ਲਾ ਕੇ ਤੇ ਇਹਨਾਂ ਨੂੰ ਮੁਲਾਜ਼ਮਾਂ ਨੂੰ ਅੰਦਰ ਹੀ ਰੱਖੀਏ ਬੰਦ।
ਵੋਟ ਇੱਕ ਦਾਨ ਤੇ ਪ੍ਰਦਾਨ ਹੈ। ਜੇ ਪਹਿਲਾਂ ਤੁਸੀਂ ਸਮਾਜ ਦੇ ਵਿੱਚ ਕੋਈ ਚੰਗੇ ਕੰਮ ਕਰਦੇ ਹੋ ਤਾਂ ਤੁਸੀਂ ਵੋਟ ਲੈਣ ਦਾ ਹੱਕ ਰੱਖਦੇ ਹੋ, ਤੇ ਜੇ ਕੋਈ ਕਹੇ ਵੀ ਵੋਟ ਪਹਿਲਾਂ ਪਾ ਦਿਓ, ਕੰਮ ਅਸੀਂ ਬਾਅਦ ਚ ਕਰਾਵਾਂਗੇ, ਮੈਨੂੰ ਤਾਂ ਲੱਗਦਾ ਇਹੋ ਜਿਹੇ ਬੰਦੇ ਨੂੰ ਵੋਟ ਪਾਉਣ ਤਾਂ ਬਹੁਤ ਦੂਰ ਦੀ ਗੱਲ ਹੈ, ਇਹੋ ਜਿਹੇ ਬੰਦੇ ਨੂੰ ਵਿਹੜੇ ਤੇ ਨਹੀਂ ਵੜਨ ਦਿੱਤਾ, ਘਰੇ ਨਹੀਂ ਵੜਨ ਜਾਣਾ ਚਾਹੀਦਾ।
ਲੋਕ ਸ਼ਹਿਰ ਦੇ ਬਹੁਤ ਬੁਰੀ ਤਰ੍ਹਾਂ ਸਮੱਸਿਆਵਾਂ 'ਚ ਘਿਰ ਚੁੱਕੇ ਆ।
ਤਕਰੀਬਨ ਸਾਡੇ ਚਾਰ ਪਾਰਟੀਆਂ, ਜੇ ਅਸੀਂ ਦੇਖੀਏ ਤਾਂ 60 ਸਾਡੇ ਐਮਸੀ ਲੜਨਗੇ ਤੇ ਉਹ 60 ਦੇ ਵਿੱਚੋਂ ਇੱਕ ਵੀ ਬੰਦਾ ਇਸ ਧਰਨੇ 'ਚ ਨਹੀਂ, ਸਾਰੇ ਗੈਰ ਹਾਜ਼ਰ ਹੈ।
ਜਿਹੜਾ ਪੀਣ ਵਾਲਾ ਪਾਣੀ ਵੀ ਮਾੜਾ ਗੰਧਲਾ ਜਾ ਰਿਹਾ ਹੈ, ਉਹਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਜਾ ਰਿਹਾ। ਸੀਵਰੇਜ ਓਵਰਫਲੋ ਨੇ ਸ਼ਹਿਰ ਦੇ ਸਾਰੇ ਰਸਤੇ ਖਤਮ ਕਰਤੇ ਆ।
ਕਿਉਂਕਿ ਸਾਡੇ ਲੋਕ ਨਾ ਜੀ ਇੱਥੇ ਲੀਡਰਾਂ ਨੇ ਡਰਾਏ ਹੋਏ ਐ। ਸਟੈਬਲਿਸ਼ ਲੀਡਰ ਲੋਕਾਂ ਦਾ ਮਾਸ ਖਾਂਦੇ ਐ, ਜਦੋਂ ਸੱਤਾ 'ਚ ਹੁੰਦੇ ਐ ਇਹ ਆਪਦੇ ਆਪ ਨੂੰ ਕਹਿੰਦੇ ਕਰੋੜਾਂਪਤੀ ਐ, ਪਰ 50-50 ਹਜ਼ਾਰ 'ਚ ਵਿਕਦੇ ਆ। ਸ਼ਰਮ ਦੀ ਗੱਲ ਹੈ ਵੀ
ਜਿਹੜਾ ਪ੍ਰਸ਼ਾਸਨ ਹੈ ਉਹ ਇੰਨਾ ਇੰਨਾ ਟੈਕਸ ਲੈ ਕੇ ਵੀ ਸਾਥੋਂ ਸਰਕਾਰ ਸੁੱਤੀ ਪਈ ਹੈ, ਕੋਈ ਹੱਲ ਨਹੀਂ ਹੋ ਰਿਹਾ।
ਸਾਡੇ ਸ਼ਹਿਰ ਦੀਆਂ ਬਹੁਤ ਵੱਡੀਆਂ ਵੱਡੀਆਂ ਸਮੱਸਿਆਵਾਂ ਨੇ, ਇਹਨਾਂ ਨੂੰ ਲੈ ਕੇ ਪ੍ਰਸ਼ਾਸਨ ਤੇ ਸਰਕਾਰ ਦੋਨੇ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਆ।
ਇਹ ਜਿਹੜੇ ਈਓ ਜਾਂ ਜਿਹੜੇ ਵੱਡੇ ਵੱਡੇ ਅਧਿਕਾਰੀ ਬੈਠੇ ਆ, ਉਹ ਕਾਹਦੀ ਤਨਖਾਹ ਲੈਂਦੇ ਆ?
ਤੇ ਸਾਡੇ ਸ਼ਹਿਰ ਦੇ ਵਿੱਚ ਸੀਵਰੇਜ ਦੀ ਗੰਦਗੀ ਦਾ ਇੰਨਾ ਬੁਰਾ ਹਾਲ ਹੈ, ਸਾਰਾ ਸੀਵਰੇਜ ਟੋਟਲੀ ਬਲੌਕ ਹੈ। ਪੀਣ ਵਾਲੇ ਪਾਣੀ ਦੀ ਇੰਨੀ ਸਮੱਸਿਆ ਹੈ ਵੀ ਲੋਕਾਂ ਨੂੰ ਪੀਣ ਵਾਲਾ ਪਾਣੀ ਮਿਲ ਨਹੀਂ ਰਿਹਾ, ਜੇ ਮਿਲ ਰਿਹਾ ਤਾਂ ਬਹੁਤ ਗੰਦਾ ਆ ਰਿਹਾ। ਕਈ ਵਾਰਡਾਂ ਦੇ ਵਿੱਚ ਕਦੇ ਪਾਈਪ ਟੁੱਟ ਗਈ, ਕਦੇ ਕੁਛ ਹੋ ਗਿਆ, ਉਹ ਪਾਣੀ ਆ ਹੀ ਨਹੀਂ ਰਿਹਾ। ਸੋ ਹੋਰ ਬਹੁਤ ਸਮੱਸਿਆਵਾਂ ਨੇ, ਪਰ ਇਹ ਮੁੱਢਲੀਆਂ ਦੋ ਮੇਨ ਸਮੱਸਿਆਵਾਂ ਨੇ। ਐਨਓਸੀ ਦੀ ਸਰਕਾਰ ਨੇ ਜਿਵੇਂ ਸ਼ਰਤ ਖਾਰਜ ਕਰਤੀ, ਪਰ ਉਹ ਇੱਕ ਇਹੋ ਜਿਹਾ ਭੱਬਲ ਭੂਸਾ ਹੈ ਵੀ ਜਿਵੇਂ ਮੰਨ ਲਓ ਬਿਨਾਂ ਕਿਸ਼ਤੀ ਤੋਂ ਆਪਾਂ ਸਮੁੰਦਰ ਦੀ ਕਿਸੇ ਛੱਲ ਦੇ ਵਿੱਚ ਫਸ ਜਾਈਏ ਤੇ ਨਾ ਤਾਂ ਬੰਦਾ ਡੁੱਬਦਾ ਨਾ ਬਾਹਰ ਨਿਕਲਦਾ, ਉਹ ਹਾਲਾਤ ਬਣੇ ਹੋਏ ਹੈ। ਇਸ ਨੂੰ ਲੈ ਕੇ ਧਰਨਾ ਲਾਇਆ ਗਿਆ। ਧਰਨੇ ਦੇ ਵਿੱਚ ਵੱਡੇ ਪੱਧਰ ਤੇ ਲੋਕਾਂ ਨੇ ਸ਼ਮੂਲੀਅਤ ਕਰੀ ਤੇ ਪਹਿਲੀ ਵਾਰੀ ਸਰਦੂਲਗੜ੍ਹ ਧਰਨੇ ਦੇ ਵਿੱਚ ਆਮ ਘਰਾਂ ਦੀਆਂ ਲੇਡੀਜ਼ ਨੇ ਆ ਕੇ ਸ਼ਮੂਲੀਅਤ ਕਰੀ, ਜੋ ਕਿ ਇੱਕ ਬਹੁਤ ਵੱਡਾ ਸਰਕਾਰ ਨੂੰ ਸੰਕੇਤ ਹੈ ਵੀ ਭਾਈ ਹੁਣ ਪਾਣੀ ਸਾਡੇ ਸਿਰ ਤੇ ਉੱਤੋਂ ਦੀ ਟੱਪ ਗਿਆ, ਸਾਡੇ ਬੱਚਿਆਂ ਦਾ ਭਵਿੱਖ ਤੇ ਸਾਡਾ ਭਵਿੱਖ ਖਤਰੇ 'ਚ ਹੈ, ਵੱਖ-ਵੱਖ ਬਿਮਾਰੀਆਂ ਤੋਂ ਅਸੀਂ ਪੀੜਤ ਹੋ ਰਹੇ ਹਾਂ। ਉਹਨੂੰ ਲੈ ਕੇ ਇਹ ਧਰਨਾ ਅੱਜ ਲਾਇਆ ਗਿਆ ਜੀ ਤੇ ਧਰਨਾ ਪੂਰਾ ਸਕਸੈਸਫੁਲ ਰਿਹਾ। ਹੁਣ ਦੇਖੋ ਵੀ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ 'ਚੋਂ ਉੱਠਦਾ ਜਾਂ ਨਹੀਂ ਉੱਠਦਾ ਹਲੇ ਵੀ।
ਇਹ ਤਾਂ ਵੀ ਸ਼ਹਿਰ ਦੀ ਜਿਹੜੀ ਹਾਲਾਤ ਨੇ ਸ਼ਹਿਰ ਦੇ, ਉਹ ਬੁਰੀ ਤਰ੍ਹਾਂ ਚਰਮਰਾ ਚੁੱਕੇ ਹੈ। ਚਾਹੇ ਉਹ ਪੀਣ ਵਾਲੇ ਪਾਣੀ ਦਾ ਹੈ, ਉਹ ਸਾਫ਼ ਨਹੀਂ ਆ ਰਿਹਾ। ਸੀਵਰੇਜ ਸਿਸਟਮ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਚੁੱਕਿਆ ਹੈ, ਬੰਦ ਹੈ। ਔਰ ਜਿਹੜਾ ਗੰਦਾ ਪਾਣੀ ਆ ਥਾਂ ਥਾਂ ਤੋਂ ਓਵਰਫਲੋ ਹੋ ਕੇ ਸੀਵਰੇਜ ਦਾ ਬਾਹਰ ਆ ਰਿਹਾ ਹੈ। ਔਰ ਜਿਹੜੀਆਂ ਲਾਈਟਾਂ ਦਾ ਕੋਈ ਪ੍ਰਬੰਧ ਨਹੀਂ ਹੈ, ਜਿਹੜੀਆਂ ਸਟਰੀਟ ਲਾਈਟਾਂ ਬਹੁਤੀਆਂ ਬੰਦ ਪਈਆਂ ਨੇ। ਮੇਨ NH ਜਿਹੜਾ ਨੈਸ਼ਨਲ ਹਾਈਵੇ ਹੈ, ਉਹਦੇ ਉੱਪਰ ਜਿਹੜੇ ਲਾਈਟਾਂ ਦਾ ਕੋਈ ਪ੍ਰਬੰਧ ਨਹੀਂ।
ਸਰ, ਜਿਹੜਾ ਧਰਨਾ ਲੱਗਿਆ ਹੋਇਆ ਹੈਗਾ, ਇਸ ਦੇ ਵਿੱਚ ਸਾਡੇ ਕੋਲੇ ਧਰਨਾ ਤਾਂ ਭਾਵੇਂ ਜ਼ਰੂਰ ਲੱਗੇ, ਜਿਸ ਤਰ੍ਹਾਂ ਹੀ ਸਾਡੇ ਕੋਲ ਕੋਈ ਇਹਨਾਂ ਧਰਨਾ ਪ੍ਰਦਰਸ਼ਨਕਾਰੀਆਂ ਵੱਲੋਂ ਕੋਈ ਮੈਮੋਰੰਡਮ ਆਉਂਦਾ ਹੈਗਾ, ਤਾਂ ਜਿਹੜੀਆਂ ਵੀ ਉਸ ਮੈਮੋਰੰਡਮ ਦੇ ਵਿੱਚ ਇਹਨਾਂ ਵੱਲੋਂ ਕੋਈ ਮੰਗਾਂ ਹੋਣਗੀਆਂ, ਉਹਨਾਂ ਦੇ ਅਸੀਂ ਪੂਰਾ ਗੌਰ ਦੇ ਨਾਲ ਵਿਚਾਰ ਕਰਦੇ ਹੋਏ ਉਹਨੂੰ ਵਿਦਇਨ ਏ ਟਾਈਮ ਲਿਮਟ ਬਹੁਤ ਜਲਦੀ ਆਪਣੇ ਲੈਵਲ 'ਤੇ, ਆਪਣੇ ਸਟਾਫ ਦੇ ਲੈਵਲ 'ਤੇ ਅਗਰ ਕੋਈ ਮੰਗਾਂ ਉਹਨਾਂ ਦੇ ਉੱਚ ਅਧਿਕਾਰੀਆਂ ਤੱਕ ਪਹੁੰਚਾਉਣ ਵਾਲੀਆਂ ਹੋਈਆਂ, ਉਹ ਉੱਚ ਅਧਿਕਾਰੀਆਂ ਤੱਕ ਤੁਰੰਤ ਪਹੁੰਚਾ ਕੇ ਉਸ ਨੂੰ ਅਸੀਂ ਹੱਲ ਕਰਨ ਦੀ ਹਰ ਸੰਭਵ ਕੋਸ਼ਿਸ਼ ਆਪਣੇ ਵੱਲੋਂ, ਆਪਣੇ ਦਫ਼ਤਰ ਵੱਲੋਂ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਨਾਲ ਜਾਂ ਕਿਸੇ ਹੋਰ ਨਾਲ?
ਸਰ, SDM ਦਫ਼ਤਰ ਦੇ ਵਿੱਚੋਂ ਸਾਨੂੰ ਕਾਫੀ ਚਿਰ ਪਹਿਲਾਂ ਉਹ ਆਇਆ ਸੀ ਵੀ ਕੁਝ ਲੋਕ ਧਰਨਾ ਦੇਣਾ ਚਾਹੁੰਦੇ ਨੇ ਤੇ ਜੇਕਰ ਉਹਨਾਂ ਦੀਆਂ ਕੋਈ ਮੰਗਾਂ ਹੋਈਆਂ ਤੁਹਾਡੇ ਲੈਵਲ 'ਤੇ ਜਾਂ ਸੀਵਰੇਜ ਬੋਰਡ ਦੇ ਉੱਪਰ, ਤਾਂ ਉਹ ਸਾਡੇ ਨਾਲ ਡਿਸਕਸ ਕਰਕੇ ਉਹਨੂੰ ਤੁਰੰਤ ਹੱਲ ਕੀਤਾ ਜਾਵੇ ਜੀ। ਸਾਡੇ ਉੱਚ ਅਧਿਕਾਰੀਆਂ ਵੱਲੋਂ ਇਹੀ ਹੈ, ਜਿਵੇਂ ਹੀ ਉਹਨਾਂ ਦੀਆਂ ਮੰਗਾਂ ਸਾਨੂੰ ਆਉਂਦੀਆਂ ਤਾਂ ਅਸੀਂ ਤੁਰੰਤ ਆਪਣੇ ਉੱਚ ਅਧਿਕਾਰੀਆਂ ਦੇ ਨਾਲ ਗੱਲ ਕਰਕੇ ਤੇ ਜੇ ਕੋਈ ਹੋਰ ਦਫ਼ਤਰ ਹੋਏ, ਜਿਵੇਂ ਕੋਈ ਸੀਵਰੇਜ ਬੋਰਡ ਹੋਇਆ, ਕੋਈ ਪਾਣੀ ਦੀ ਹੋਈ, ਤਾਂ ਉਹਨਾਂ ਦੇ ਆਫੀਸਰ ਦੇ ਨਾਲ ਵੀ ਗੱਲ ਕਰਕੇ ਉਹਨੂੰ ਤੁਰੰਤ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਅੱਜ ਜੋ ਸ਼ਹਿਰ ਨਿਵਾਸੀਆਂ ਦੁਆਰਾ ਨਗਰ ਪੰਚਾਇਤ ਦਫ਼ਤਰ ਦੇ ਅੱਗੇ ਧਰਨਾ ਲਾ ਕੇ, ਇਹ ਇੱਕ ਸੰਕੇਤਕ ਧਰਨਾ ਹੈ। ਸੰਕੇਤਕ ਦਾ ਮਤਲਬ ਇਹ ਹੈ ਕਿ ਅਸੀਂ ਪਹਿਲਾਂ ਇਹਨਾਂ ਨੂੰ ਲਿਖਤੀ ਰੂਪ 'ਚ ਦਿੱਤੀਆਂ ਮੰਗਾਂ, ਇਹਨਾਂ ਨੂੰ ਸਮਾਂ ਵੀ ਦਿੱਤਾ ਉਹਨਾਂ ਨੂੰ ਹੱਲ ਕਰਨ ਵਾਸਤੇ। ਇਹ ਇੱਕ ਤਰ੍ਹਾਂ ਦੀ ਸੰਘਰਸ਼ ਦਾ ਬਿਗਲ ਵਜਾਇਆ ਅਸੀਂ ਅੱਜ। ਇਸ ਤੋਂ ਬਾਅਦ ਜੇਕਰ ਇਹ ਹੁਣ ਵੀ ਸਾਨੂੰ ਪਤਾ ਵੀ ਇਹਨਾਂ ਦੇ ਮੋਟੀ ਚਮੜੀ ਆ, ਕੋਈ ਜ਼ਿਆਦਾ ਅਸਰ ਹੋਣ ਵਾਲਾ ਹੈ ਨਹੀਂ, ਤਾਂ ਹੌਲੀ ਹੌਲੀ ਇਹ ਸੰਘਰਸ਼ ਨੂੰ ਅਸੀਂ ਸਟੈਪ ਬਾਈ ਸਟੈਪ ਅੱਗੇ ਵਧਾਵਾਂਗੇ। ਇਹ ਸੰਘਰਸ਼ ਦਾ ਇਹ ਪਹਿਲਾ ਸਟੈਪ ਹੈ। ਅਗਲਾ ਸਟੈਪ ਇਹ ਹੋ ਸਕਦਾ ਵੀ ਅਸੀਂ ਇੱਥੇ ਪੱਕਾ ਮੋਰਚਾ ਲਾ ਦਈਏ। ਇਹ ਵੀ ਹੋ ਸਕਦਾ ਵੀ ਅਸੀਂ ਇਹਦੇ ਗੇਟ ਨੂੰ ਜਿੰਦਾ ਲਾ ਕੇ ਤੇ ਇਹਨਾਂ ਨੂੰ ਮੁਲਾਜ਼ਮਾਂ ਨੂੰ ਅੰਦਰ ਹੀ ਰੱਖੀਏ, ਬੰਦ ਕਰ ਲਈਏ। ਇਹ ਜਾਣੀ ਲੋਕਾਂ ਨੇ, ਸੰਗਤ ਨੇ ਫੈਸਲਾ ਲੈਣਾ ਹੈ, ਕਿਉਂਕਿ ਕਾਰਨ ਇਹ ਆ ਵੀ ਲੋਕ ਸ਼ਹਿਰ ਦੇ ਬਹੁਤ ਬੁਰੀ ਤਰ੍ਹਾਂ ਸਮੱਸਿਆਵਾਂ 'ਚ ਘਿਰ ਚੁੱਕੇ ਆ। ਜਿਹੜਾ ਪੀਣ ਵਾਲਾ ਪਾਣੀ ਵੀ ਮਾੜਾ ਗੰਧਲਾ ਜਾ ਰਿਹਾ ਹੈ, ਉਹਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਜਾ ਰਿਹਾ। ਸੀਵਰੇਜ ਓਵਰਫਲੋ ਨੇ ਸ਼ਹਿਰ ਦੇ ਸਾਰੇ ਰਸਤੇ ਖਤਮ ਕਰਤੇ ਆ।
ਮਤਲਬ ਉਹ ਰਸਤਿਆਂ ਤੋਂ ਲੰਘਣਾ ਲੋਕਾਂ ਲਈ ਬੜਾ ਮੁਸ਼ਕਲ ਹੋ ਰਿਹਾ ਹੈ ਔਰ ਬਹੁਤ ਜ਼ਿਆਦਾ ਮੱਖੀ ਤੇ ਮੱਛਰ ਪੈਦਾ ਹੋ ਗਿਆ, ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਗਈਆਂ। ਤਾਂ ਇਹਦਾ ਮਤਲਬ ਇਹ ਹੈ ਵੀ ਜਿਹੜਾ ਪ੍ਰਸ਼ਾਸਨ ਹੈ, ਉਹ ਇੰਨਾ ਇੰਨਾ ਟੈਕਸ ਲੈ ਕੇ ਵੀ ਸਾਥੋਂ ਸਰਕਾਰ ਸੁੱਤੀ ਪਈ ਹੈ, ਕੋਈ ਹੱਲ ਨਹੀਂ ਹੋ ਰਿਹਾ। ਜੇਕਰ ਕੋਈ ਕੰਪਨੀ ਭੱਜ ਗਈ ਹੈ ਤਾਂ ਉਹਦਾ ਹੱਲ ਵੀ ਪ੍ਰਸ਼ਾਸਨ ਨੇ ਕਰਨਾ ਹੈ। ਇਹ ਜਿਹੜੇ ਈਓ ਜਾਂ ਜਿਹੜੇ ਵੱਡੇ ਵੱਡੇ ਅਧਿਕਾਰੀ ਬੈਠੇ ਆ, ਉਹ ਕਾਹਦੀ ਤਨਖਾਹ ਲੈਂਦੇ ਆ? ਚੰਗੀਆਂ ਤਨਖਾਹਾਂ ਲੈਂਦੇ ਆ ਉਹ। ਉਹਨਾਂ ਦੀ ਡਿਊਟੀ ਆ ਲੋਕਾਂ ਦੇ ਮਸਲੇ ਹੱਲ ਕਰਨੇ, ਲੋਕਾਂ ਦੇ ਕੰਮ ਕਰਨੇ। ਲੇਕਿਨ ਇਹਨਾਂ ਤੇ ਇੰਨਾ ਜ਼ਿਆਦਾ ਇਹ ਲੋਕਾਂ ਦੇ ਮਸਲਿਆਂ ਤੋਂ ਭੱਜ ਚੁੱਕੇ ਆ ਕਿ ਉਹਨਾਂ ਨੂੰ ਹੱਲ ਕਰਨ ਤੋਂ ਬਿਲਕੁਲ ਇਹ ਮਤਲਬ ਇਨਕਾਰੀ ਹੋ ਚੁੱਕੇ ਹੈਗੇ। ਤਾਂ ਇਹਨਾਂ ਨੂੰ ਸੁੱਤੇ ਪਿਆਂ ਨੂੰ ਜਗਾਉਣ ਵਾਸਤੇ ਸਾਡੇ ਕੋਲ ਇੱਕੋ ਇੱਕ ਹਥਿਆਰ ਆ ਸੰਘਰਸ਼ ਦਾ, ਉਹ ਸੰਘਰਸ਼ ਦਾ ਹਥਿਆਰ ਅਸੀਂ ਇਖਤਿਆਰ ਕੀਤਾ ਹੈ ਤੇ ਇਹ ਜੇਕਰ ਹੁਣ ਵੀ ਨਹੀਂ ਹੱਲ ਹੁੰਦਾ ਤਾਂ ਅਸੀਂ ਸੰਘਰਸ਼ ਐਵੇਂ ਜਿਵੇਂ ਅੱਗੇ ਵਧਾਉਂਦੇ ਰਹਾਂਗੇ। ਅੱਜ ਜਦੋਂ ਅਸੀਂ ਧਰਨਾ ਦਿੱਤਾ ਹੈ ਤਾਂ ਪ੍ਰਸ਼ਾਸਨ ਦਾ ਜਾਂ ਖੁਫੀਆ ਏਜੰਸੀਆਂ ਦਾ ਜਾਂ ਸਰਕਾਰ ਦੀਆਂ ਜਿਹੜੀਆਂ ਏਜੰਸੀਆਂ, ਉਹਨਾਂ ਦਾ ਹੱਕ ਬਣਦਾ ਸੀਗਾ ਵੀ ਉਹ ਸਾਡੇ ਨਾਲ ਸੰਪਰਕ ਕਰਦੇ, ਪਰ ਸਾਡਾ ਕੋਈ ਅਜਿਹਾ ਮਕਸਦ ਵੀ ਨਹੀਂ ਸੀਗਾ ਕਿਉਂਕਿ ਸਾਡਾ ਧਰਨਾ ਸਿਰਫ ਸੰਕੇਤਕ ਸੀਗਾ, 11 ਤੋਂ 1 ਵਜੇ ਤੱਕ ਸੀਗਾ ਤੇ ਇਸ ਕਰਕੇ ਅੱਜ ਅਸੀਂ ਇੱਥੇ ਸਮਾਪਤ ਕੀਤਾ ਹੈ। ਅਸੀਂ ਕੋਈ ਇਸ ਗੱਲ ਦੇ ਲਈ ਜਿੱਦ ਨਹੀਂ ਕੀਤੀ ਕਿ ਸਾਡਾ ਕੋਈ ਮੰਗ ਪੱਤਰ ਲੈਣ ਆਵੇ। ਮੰਗ ਪੱਤਰ ਵੀ ਇਹਨਾਂ ਨੂੰ ਦਿੱਤਾ ਹੋਇਆ ਹੈ ਤੇ ਮੰਗਾਂ ਵੀ ਇਹਨਾਂ ਨੂੰ ਪਤਾ ਹੈ। ਤੇ ਹੁਣ ਤਾਂ ਅਸੀਂ ਇਹ ਆ ਵੀ ਇਹਨਾਂ ਨੂੰ ਮਤਲਬ ਜਿਹੜਾ ਸੱਜਰੇ ਸ਼ਰੀਕ ਬਣ ਕੇ ਹੀ ਟੱਕਰਾਂਗੇ ਅੱਗੇ। ਜੇਕਰ ਇਹ ਆਪਦੀ ਡਿਊਟੀ ਨੂੰ ਸਹੀ ਤਰੀਕੇ ਨਾਲ ਨਹੀਂ ਨਿਭਾਉਂਦੇ ਤਾਂ ਇਹ ਸੰਘਰਸ਼ ਨੂੰ ਜਿਹੜਾ ਹੋਰ ਤੇਜ਼ ਕਰਾਂਗੇ। ਅੱਜ ਸਾਡਾ ਕੋਈ ਇਸ ਤਰ੍ਹਾਂ ਦਾ ਮਕਸਦ ਨਹੀਂ ਸੀਗਾ ਕਿ ਇਹਨਾਂ ਨੂੰ ਮੰਗ ਪੱਤਰ ਦੇਣਾ ਹੀ ਹੈ।
ਠੀਕ ਹੈ।